ਜੀ, ਅੱਜ ਰੋਡ ਸ਼ੋਅ ਕੱਢਿਆ ਗਿਆ ਹੈ, ਆਖਰੀ ਦਿਨ ਹੈ ਚੋਣ ਪ੍ਰਚਾਰ ਦਾ, ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖ ਲਓ ਉਤਸ਼ਾਹ, ਤੁਸੀਂ ਆਪ ਦੇਖ ਸਕਦੇ ਹੋ ਕਿੰਨਾ ਵਧੀਆ ਉਤਸ਼ਾਹ ਸੀ, ਕਿੰਨਾ ਕਾਰੀਕਰਤਾ ਮੇਂ ਇੰਨਾ ਪਿਆਰ ਤੇ ਲਗਾਅ ਹੈ। ਦੁਕਾਨਦਾਰ ਵੀ, ਵਪਾਰੀ ਵੀ, ਸਾਰੇ ਗਰੀਬ ਜਨਤਾ ਵੀ, ਸਾਰੇ ਮੁੜ ਕੇ ਆਏ ਹੈ। ਬਹੁਤ ਉਤਸ਼ਾਹ ਹੈ, ਮੋਦੀ ਸਾਹਿਬ ਨੂੰ ਬਹੁਤ ਵੱਡੇ ਪੱਧਰ ਤੇ ਇੱਥੇ ਵੋਟ ਮਿਲਣੇ ਵਾਲੀ ਹੈ।
ਕੀ ਕਹਿਣਾ ਚਾਹੁੰਦੇ ਹੋ, 1 ਤਰੀਕ ਨੂੰ ਚੋਣਾਂ ਹੋ ਰਹੀਆਂ ਹੈਗੀਆਂ ਲੋਕਾਂ ਨੂੰ?
ਬਹੁਤ ਉਤਸ਼ਾਹ ਹੈ, ਦੇਖਣਾ 1 ਤਾਰੀਖ ਨੂੰ ਬਹੁਤ ਵੱਡੇ ਪੱਧਰ ਤੇ ਭਾਰਤੀ ਜਨਤਾ ਪਾਰਟੀ ਦੇ ਮੋਦੀ ਸਾਹਿਬ ਨੂੰ ਵੋਟ ਪੈਣਗੇ।
ਅੱਗੇ ਦੇ ਪ੍ਰੋਗਰਾਮ ਕੀ ਹੈ ਅੱਜ ਦੇ ਹੋਰ ਤੁਹਾਡੇ?
ਬਸ ਹੁਣ 2 ਘੰਟੇ ਰਹਿ ਗਏ, ਦੋ ਚਾਰ ਪ੍ਰੋਗਰਾਮ ਹੈਗੇ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ?
ਮੈਂ ਧਰਮਿੰਦਰ ਸਿੰਘ ਪਿਸ਼ੌਰ, ਬਲਾਕ ਪ੍ਰਧਾਨ ਲਹਿਰਾਗਾਗਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅੱਜ ਅਸੀਂ ਇੱਥੇ ਅਰਵਿੰਦ ਖੰਨਾ ਰੋਡ ਸ਼ੋਅ ਕਰ ਰਿਹਾ ਹੈ, ਜਿਹੜਾ SANGRUR ਤੋਂ ਉਮੀਦਵਾਰ ਹੈਗਾ, ਉਹਦਾ ਵਿਰੋਧ ਕਰਨ ਆਏ ਹਾਂ, ਕਿਉਂਕਿ ਇਹ ਕਿਸਾਨਾਂ ਦੀ ਕਾਤਲ ਪਾਰਟੀ ਹੈ। ਇਹਨਾਂ ਨੇ ਜਿਹੜੀ ਹੁਣ ਚੋਣ ਮੁੱਦਿਆਂ ਰਹਿਤ ਚੋਣ ਕੀਤੀ ਹੈ, ਜਾਣੀ ਅਜੇ ਤੱਕ ਸਾਨੂੰ ਸਾਡੀਆਂ ਗੱਲਾਂ ਦਾ ਜਵਾਬ ਨਹੀਂ ਦਿੱਤਾ। ਅਸੀਂ ਪਹਿਲਾਂ ਜਿਹੜੀਆਂ ਮੰਗਾਂ ਮਨਵਾ ਕੇ ਲਿਆਏ ਤੇ ਉਹਦੇ ਵਿੱਚੋਂ ਜੋ ਇਹਨਾਂ ਨੇ ਮੰਗਾਂ ਸਾਡੇ ਨਾਲ ਮੰਨੀਆਂ ਤੀਆਂ, ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਕੀਤੀਆਂ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰਨ ਜਾ ਰਹੇ ਹਾਂ। ਬਾਕੀ ਉਹਨਾਂ ਦੀ ਲੋਕਾਂ ਨੇ ਸਮਝਣਾ ਹੈ ਕਿੰਨੇ ਲੋਕ ਸਾਡੇ ਨਾਲ ਨੇ, ਕਿੰਨੇ ਲੋਕ ਉਹਨਾਂ ਨਾਲ ਨੇ, ਇਹ ਲੋਕ ਨਿਤਾਰਾ ਕਰ ਦੇਣਗੇ।
ਪਰ ਅਰਵਿੰਦ ਖੰਨਾ ਤਾਂ ਕਹਿ ਰਿਹਾ ਵੀ ਇਹ ਕਿਸਾਨ ਨਹੀਂ ਹੈਗੇ, ਇਹ ਤਾਂ ਆਮ ਆਦਮੀ ਪਾਰਟੀ ਦੇ ਛੱਡੇ ਹੋਏ ਨੇ।
ਦੇਖੋ ਜੀ, ਆਮ ਆਦਮੀ ਪਾਰਟੀ ਦੇ ਕਹਿ ਲਓ ਚਾਹੇ ਖਾਸ ਦੇ ਕਹਿ ਲਓ, ਉਹ ਤਾਂ ਉਹਨਾਂ ਦੀ ਜ਼ਬਾਨ ਹੈ, ਕੋਈ ਨਹੀਂ ਫੜ ਸਕਦਾ। ਪਰ ਅਰਵਿੰਦ ਖੰਨਾ ਨੂੰ ਵੀ ਪਤਾ ਹੈਗਾ ਵੀ ਇਹ ਕਿਸਾਨ ਨੇ ਕੌਣ ਨੇ। ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕਿਸੇ ਪਛਾਣ ਦੀ ਮੁਹਤਾਜ ਨਹੀਂ ਹੈਗੀ। ਅਰਵਿੰਦ ਖੰਨਾ ਇਹਨਾਂ ਦਾ ਇਹ ਕੰਮ ਕੀ ਹੈ, ਚਾਹੇ ਹੰਸਰਾਜ ਹੰਸ ਹੈ, ਚਾਹੇ ਉਹ ਬਿੱਟੂ ਹੈਗਾ, ਇਹਨਾਂ ਦਾ ਕੰਮ ਹੈ ਕੰਟਰੋਵਰਸੀ ਦੇ ਵਿੱਚ ਪੈਣਾ। ਇਹੀ ਇਹਨਾਂ ਦੀ ਨਲਾਇਕੀ ਰਹੀ ਹੈ ਬੀਜੇਪੀ ਪਾਰਟੀ ਦੀ। ਇਹ ਬੋਲਣ ਲੱਗੇ ਨਹੀਂ ਦੇਖਦੇ ਵੀ ਕੀ ਬੋਲਣਾ ਹੈ। ਫਿਰ ਜਦੋਂ ਕਿਸਾਨਾਂ ਨੂੰ ਘਿਰ ਜਾਂਦੇ ਨੇ, ਫਿਰ ਬਿਆਨ ਪਲਟਦੇ ਫਿਰਦੇ ਨੇਗੇ, ਜਾਣੀ ਉਦੋਂ ਉਹਨਾਂ ਨੂੰ ਨਹੀਂ ਬੋਲਣ ਲੱਗੇ ਦੇਖਦੇ। ਇਹਨਾਂ ਦੀ ਇਹੀ ਨਲਾਇਕੀ ਰਹੀ ਹੈ। ਪਹਿਲਾਂ ਵੀ ਜਦੋਂ ਕਾਨੂੰਨ ਲਾਗੂ ਕੀਤੇ ਨੇ, ਫਿਰ ਉਦੋਂ ਬਾਅਦ ਮੋਦੀ ਸਾਹਿਬ ਨੇ ਮਾਫੀ ਮੰਗੀ ਹੈ, ਬਾਅਦ ਚ ਮਾਫੀਆਂ ਮੰਗਦੇ ਨੇ, ਪਹਿਲਾਂ ਗਲਤ ਬੋਲਦੇ ਨੇ। ਇਹਨਾਂ ਨੂੰ ਜਾਣੀ ਕੰਟਰੋਵਰਸੀ 'ਚ ਪੈਣ ਦਾ ਜਾਣੀ ਜਾਣ ਕੇ ਪੈਂਦੇ।
ਅੱਜ ਲਾਸਟ ਦਿਨ ਹੈ ਜਿਹੜਾ ਚੋਣ ਪ੍ਰਚਾਰ ਦਾ, ਕਿਵੇਂ ਦੇਖਦੇ ਹੋ? ਕਿਉਂਕਿ
ਦੇਖੋ, ਇਹ ਉਹਨਾਂ ਦਾ ਲਾਸਟ ਦਿਨ ਹੈ। ਇਹ ਜਾਣੀ ਸਰਮਾਏਦਾਰ ਪਾਰਟੀਆਂ ਦਾ ਵੀ ਕਿਹੜੇ ਬਘਿਆੜ ਨੂੰ ਚੁਣਨਾ ਹੈ। ਸਾਡੀ ਜਥੇਬੰਦੀ ਤਾਂ ਇਹ ਸਮਝਦੀ ਹੈ ਵੀ ਅਸੀਂ ਤਾਂ ਕਿਰਤੀ ਲੋਕਾਂ ਨੇ ਜਿਹੜਾ ਕੁਛ ਹਾਸਲ ਕਰਨਾ ਹੈ, ਸੰਘਰਸ਼ਾਂ ਲਈ ਕਰਨਾ, ਸਾਡਾ ਆਖਰੀ ਦਿਨ ਨਹੀਂ ਹੈਗਾ। ਸਾਡੇ ਲਈ ਤਾਂ ਨਵੀਂ ਸਰਕਾਰ ਆਊਗੀ, ਕਿਸੇ ਦੀ ਆ ਜੇ, ਉਹਦੇ ਨਾਲ ਵੀ ਇਹੀ ਕੁਛ ਚੱਲੂਗਾ। ਪਹਿਲਾਂ ਵੀ ਇਹੀ ਚੱਲਦਾ। ਅਸੀਂ ਸਾਡੀ ਟੇਕ ਸੰਘਰਸ਼ਾਂ ਤੇ ਹੈ, ਸਾਡੇ ਲਈ ਆਖਰੀ ਦਿਨ ਨਹੀਂ ਹੈਗਾ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸਰਬਜੀਤ ਸ਼ਰਮਾ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਪ੍ਰਧਾਨ ਲਹਿਰਾ।
ਸਰਬਜੀਤ, ਅੱਜ ਜਿਹੜਾ ਇਹ ਪ੍ਰੋਟੈਸਟ ਕਰ ਰਹੇ ਹੋ, ਕਿਸ ਮੁੱਦੇ ਨੂੰ ਲੈ ਕੇ?
ਅੱਜ ਅਸੀਂ ਜਿਹੜਾ ਇਹ ਪ੍ਰੋਟੈਸਟ ਕਰ ਰਹੇ ਹਾਂ ਜੀ ਰਾਮੇ ਵਾਲੀ ਕੂਈ ਦੇ ਉੱਤੇ, ਅੱਜ ਲਹਿਰੇ ਦੇ ਵਿੱਚ ਜਿਹੜਾ ਬੀਜੇਪੀ ਦਾ ਲੀਡਰ ਅਰਵਿੰਦ ਖੰਨਾ ਵੋਟਾਂ ਦੇ ਵਿੱਚ ਖੜਾ ਹੋਇਆ, ਉਹ ਰੋਡ ਸ਼ੋਅ ਕਰਨ ਆ ਰਿਹਾ ਹੈਗਾ, ਜੋ ਕਿਸਾਨ ਦੇ ਵਿਰੁੱਧ ਜਿਹੜੇ ਖੇਤੀ ਕਾਲੇ ਕਾਨੂੰਨ ਲੈ ਕੇ ਆਈ ਦੀ ਉਹ ਪਾਰਟੀ ਹੈ ਇਹ ਬੀਜੇਪੀ ਦੀ। ਉਹਨਾਂ ਦੇ ਰੋਡ ਸ਼ੋਅ ਦੇ ਵਜੋਂ ਅੱਜ ਅਸੀਂ ਉਹਨਾਂ ਦੇ ਵਿਰੋਧ ਵਜੋਂ ਰਾਮੇ ਵਾਲੀ ਕੂਈ ਦੇ ਇਕੱਠੇ ਹੋਇਆਂਗੇ। ਇਸ ਕਰਕੇ ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਲਹਿਰਾ ਵੱਲੋਂ ਇਹਨਾਂ ਦਾ ਜੱਜ ਕੇ ਵਿਰੋਧ ਕਰਾਂਗੇ। ਇਸ ਕਰਕੇ ਅਸੀਂ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਮਾਵਾਂ ਭੈਣਾਂ, ਸਾਡੇ ਕਿਸਾਨ ਭਰਾ, ਮਜ਼ਦੂਰ ਭਰਾ, ਸਮੂਹ ਦੁਕਾਨਦਾਰ, ਕਿਰਤੀ ਲੋਕ ਇਕੱਠੇ ਹੋਏ ਨੇ ਉਹਨਾਂ ਦੇ ਵਿਰੋਧ 'ਚ।